ਇੰਡੀਆ ਦੇ ਵਿੱਚ ਜੋ ਕਿਸਾਨ ਸੰਘਰਸ਼ ਚੱਲ ਰਿਹਾ ਹੈ, ਜਿਸ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਨੇ ਜੋ ਫਾਰਮਰਸ ਬਿੱਲ 2020 ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ, ਉਸ ਨੂੰ ਲੈ ਕੇ ਯੂਕੇ ਅਤੇ ਵਿਦੇਸ਼ਾਂ ਦੇ ਵਿੱਚ ਵਸਦੇ ਜਿਹੜੇ NRIs ਨੇ, ਉਹ ਵੀ ਬਹੁਤ ਫਿਕਰਮੰਦ ਨੇ ਅਤੇ ਉਹਨਾਂ ਨੇ ਆਪਣੇ ਮੈਂਬਰਸ ਆਫ ਪਾਰਲੀਮੈਂਟ ਤੱਕ ਪਹੁੰਚ ਕੀਤੀ ਕਿ ਅਸੀਂ ਵੀ ਕਿਸਾਨਾਂ ਦੇ ਨਾਲ ਖੜ੍ਹੇ ਹੋਏ ਹਾਂ ਅਤੇ ਤੁਸੀਂ ਸਾਡੀ ਇਸ ਮਸਲੇ ਦੇ ਵਿੱਚ ਕੁਝ ਮਦਦ ਕਰੋ। ਸੋ ਇਸ ਸਾਰੇ ਚੀਜ਼ ਨੂੰ ਮੁੱਖ ਰੱਖਦੇ ਹੋਇਆਂ ਅਕਤੂਬਰ ਦੇ ਵਿੱਚ ਨਾਚੀਜ਼ ਨੇ ਇੱਕ ਮੀਟਿੰਗ, ਇੱਕ ਬੈਠਕ ਦੀ ਮੇਜ਼ਬਾਨੀ ਕੀਤੀ, ਜਿਸ ਦੇ ਵਿੱਚ ਬਹੁਤ ਸਾਰੇ MPs ਨੇ ਸ਼ਮੂਲੀਅਤ ਉਹਨਾਂ ਦੀ ਸੀ ਅਤੇ ਇਸ ਦੇ ਨਾਲ ਨਾਲ ਸਿੱਖ ਸੰਸਥਾਵਾਂ ਜਿਵੇਂ ਕਿ ਸਿੱਖ Council UK, All Party Parliamentary Group of British Sikhs, Sikh Press Association ਅਤੇ ਹੋਰਨਾਂ ਨੇ ਉਸ ਦੇ ਵਿੱਚ ਸ਼ਿਰਕਤ ਕਰਕੇ ਆਪਣੇ ਵਡਮੁੱਲੇ ਵਿਚਾਰ ਦਿੱਤੇ। ਉਸ ਦਾ ਸਿੱਟਾ ਇਹ ਨਿਕਲਿਆ ਕਿ ਅਸੀਂ ਨਵੰਬਰ ਦੇ ਵਿੱਚ ਵੀ ਹੋਰ ਵਿਚਾਰ ਵਟਾਂਦਰਾ ਕੀਤਾ ਅਤੇ ਨਾਚੀਜ਼ ਨੂੰ ਇਹ ਹੁਕਮ ਹੋਇਆ ਕਿ ਤੁਸੀਂ ਇੱਕ ਚਿੱਠੀ ਦਾ ਜੋ ਖਰੜਾ ਤਿਆਰ ਕਰੋ। ਅਤੇ ਹੁਣ ਮੈਨੂੰ ਇਹ ਤੁਹਾਨੂੰ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਦਰਜਨਾਂ ਮੈਂਬਰਸ ਆਫ ਪਾਰਲੀਮੈਂਟ ਨੇ ਇੱਕ ਦੋ ਪੰਨਿਆਂ ਦੀ ਚਿੱਠੀ ਤੇ ਦਸਤਖਤ ਕੀਤੇ ਨੇ ਅਤੇ ਉਹ ਅਸੀਂ ਚਿੱਠੀ ਬਕਾਇਦਾ ਜੋ ਯੂਕੇ ਦੇ ਵਿਦੇਸ਼ ਮੰਤਰੀ ਡੋਮਿਨਿਕ ਰਾਬ ਹਨ, ਉਹਨਾਂ ਨੂੰ ਭੇਜ ਦਿੱਤੀ ਹੈ, ਤਾਂ ਕਿ ਜੋ ਸਾਡੀ ਚਿੰਤਾ ਅਤੇ ਸਾਡੇ ਅਹਿਸਾਸਾਂ ਦਾ ਜੋ ਅੱਗੇ ਪੇਸ਼ ਕਰਨ ਜੋ ਇੰਡੀਆ ਸਰਕਾਰ ਨੂੰ, ਤਾਂ ਕਿ ਕਿਸਾਨਾਂ ਨੂੰ ਇਨਸਾਫ ਮਿਲੇ।